ਡੀਸੀ ਸਾਹਿਬ ਵੱਲੋਂ ਇੱਕ ਜਿਹੜੇ ਆਪਣਾ ਕਿਸਾਨ ਜਿਹੜੇ ਜਥੇਬੰਦੀ ਦੇ ਇੱਕ ਆਗੂ ਸੀ ਸੁਰਿੰਦਰਪਾਲ ਜੀ, ਉਹਨਾਂ ਦੀ ਡੈਥ ਹੋ ਗਈ ਸੀ ਕਿਸਾਨ ਧਰਨੇ ਦੇ ਦੌਰਾਨ। ਇਸ ਸੰਬੰਧੀ ਜਿਹੜੀ ਸਰਕਾਰ ਦੀ ਪਾਲਿਸੀ ਅਨੁਸਾਰ ਪੰਜ ਲੱਖ ਦਾ ਜਿਹੜਾ ਚੈੱਕ ਇਹਨਾਂ ਨੂੰ ਦੇਣਾ ਬਣਦਾ ਸੀ, ਉਹ ਅੱਜ ਅਸੀਂ ਦੇਣ ਇਹਨਾਂ ਦੇ ਘਰ ਆਏ ਹਾਂ। ਇਹ ਇਹਨਾਂ ਦੇ ਜਿਹੜੇ ਵਾਈਫ ਸੀਗੇ, ਉਹਨਾਂ ਨੂੰ ਅਸੀਂ ਇਹ ਚੈੱਕ ਜਿਹੜਾ ਹੈਗਾ ਸਪੁਰਦ ਕਰ ਦਿੱਤਾ ਹੈ। ਐਮਐਲਏ ਘਨੌਰ ਉਹਨਾਂ ਦੀ ਜਿਹੜੀ ਮੌਜੂਦਗੀ ਦੇ ਵਿੱਚ ਅਸੀਂ ਇਹ ਜਿਹੜਾ ਚੈੱਕ ਇਹਨਾਂ ਦੇ ਸਪੁਰਦ ਕੀਤਾ ਹੈ।
ਜਿਵੇਂ ਤਹਿਸੀਲਦਾਰ ਸਾਹਿਬ, ਹੋਰ ਵੀ ਮੰਗਾਂ ਸੀਗੀਆਂ, ਉਹ ਵੀ ਪੂਰੀਆਂ ਹੋ ਚੁੱਕੀਆਂ ਨੇ, ਜਿਹੜੀਆਂ ਜਿਹੜੀਆਂ ਰਹਿੰਦੀਆਂ ਸੀਗੀਆਂ?
ਹਾਂਜੀ, ਜੋ ਵੀ ਇਹਨਾਂ ਦੀਆਂ ਮੰਗਾਂ ਸੀਗੀਆਂ, ਨੌਕਰੀ ਦਾ ਇਹਨਾਂ ਦਾ ਹੈ ਸੀ, ਉਹ ਵੀ ਅਸੀਂ ਉੱਪਰ ਲਿਖ ਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤਾ ਹੈ, ਜੋ ਵੀ ਕਾਰਵਾਈ ਅਧੀਨ ਹੈ।
ਠੀਕ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਲਾਲ ਕੌਰ, ਐਮਐਲਏ ਘਨੌਰ ਤੋਂ। ਸਰਦਾਰ ਸੁਰਿੰਦਰਪਾਲ ਸਿੰਘ ਜੀ ਆਕੜੀ, ਜੋ ਕਿਸਾਨੀ ਸੰਘਰਸ਼ ਦੌਰਾਨ ਸ਼ਹੀਦ ਹੋ ਗਏ ਸੀ, ਉਹਨਾਂ ਦੇ ਪਰਿਵਾਰ ਨੂੰ ਅੱਜ ਸਾਰੀ ਜਥੇਬੰਦੀ, ਸਿੱਧੂਪੁਰ ਜਥੇਬੰਦੀ ਵੀ, ਸਾਰੀਆਂ ਕਿਸਾਨ ਜਥੇਬੰਦੀਆਂ ਹੋਰ ਵੀ ਨੇ, ਪ੍ਰਧਾਨ ਸਾਹਿਬ ਆਏ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਪੰਜ ਲੱਖ ਰੁਪਏ ਦੀ ਜਿਹੜੀ ਸਹਾਇਤਾ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਅੱਜ ਭੇਜੀ ਗਈ ਹੈ। ਤਹਿਸੀਲਦਾਰ ਸਾਹਿਬ ਆਏ ਨੇ। ਮਾਤਾ ਜੀ ਚਰਨਜੀਤ ਕੌਰ, ਸ਼ਹੀਦ ਸੁਰਿੰਦਰਪਾਲ ਸਿੰਘ ਸੋਹੀ ਸਾਹਿਬ ਆਕੜੀ ਤੋਂ, ਸੋ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਘਰ ਆ ਕੇ ਜਿਹੜੀ ਮਦਦ ਕੀਤੀ ਗਈ ਹੈ। ਸੋ ਮੈਂ ਸਾਰੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਖੜੀ ਹੈ, ਕਿਸਾਨ ਜਥੇਬੰਦੀਆਂ ਦੇ ਆਗੂ ਖੜੇ ਨੇ, ਸਾਡੇ ਅਫਸਰ ਸਾਹਿਬਾਨ ਖੜੇ ਨੇ, ਸਾਡੇ ਮੀਡੀਆ ਵਾਲੇ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪਰਿਵਾਰ ਦੇ ਨਾਲ ਪਹਿਲਾਂ ਵੀ ਖੜੇ ਸੀ ਤੇ ਅੱਜ ਵੀ ਜਿਹੜੇ ਨਾਲ ਖੜੇ ਆ। ਸੋ ਸਾਰੇ ਆਕੜੀ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ।
ਕਿ ਅੱਜ ਸਰਕਾਰ ਵੱਲੋਂ ਜਿਹੜਾ ਚੈੱਕ ਆਇਆ ਹੈ, ਸੁਰਿੰਦਰ ਸਿੰਘ ਸੋਹੀ ਜੀ, ਜਿਹੜੇ ਉਸ ਧਰਨਾ ਜਿਹੜਾ ਆਪਣਾ ਚੱਲਦੇ ਨੇ ਦੋਵੇਂ ਬਾਰਡਰਾਂ ਤੇ, ਖਨੌਰੀ ਤੇ ਸ਼ੰਭੂ, ਉਸ ਦੌਰਾਨ ਜਦੋਂ ਇਲੈਕਸ਼ਨਾਂ ਹੋਣੀਆਂ ਸੀ, ਉਦੋਂ ਧਰਨੇ ਦੇ ਦੌਰਾਨ ਇਹ ਇੱਥੇ ਸ਼ਹੀਦ ਹੋ ਗਏ ਸੀ ਸੁਰਿੰਦਰ ਸਿੰਘ ਸੋਹੀ ਜੀ। ਇਹ ਚੈੱਕ ਅੱਜ ਮਾਤਾ ਜੀ ਚਰਨਜੀਤ ਕੌਰ ਜੀ ਨੂੰ ਸੌਂਪਿਆ ਜਾਂਦਾ ਹੈ। ਪਰ ਜਿਹੜਾ ਬਾਕੀ ਨੌਕਰੀ ਦਾ ਮਾਮ ਮ- ਮਸਲਾ ਵੀ ਹੈ, ਬੇਟੇ ਦਾ ਨੌਕਰੀ ਦਾ ਮਸਲਾ ਹੈ, ਉਹ ਵੀ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਹੱਲ ਹੋ ਜਾਣਾ ਚਾਹੀਦਾ। ਬੇਟੇ ਨੂੰ ਜਿਵੇਂ ਦੂਜਿਆਂ ਨੂੰ ਨੌਕਰੀਆਂ ਮਿਲੀਆਂ ਨੇ ਸ਼ਹੀਦਾਂ ਦੇ ਬੱਚਿਆਂ ਨੂੰ, ਉਸੇ ਤਰ੍ਹਾਂ ਇਹਨਾਂ ਨੂੰ ਵੀ ਜਲਦੀ ਤੋਂ ਜਲਦੀ ਸਰਕਾਰ ਨੂੰ ਸਰਕਾਰ ਅੱਗੇ ਅਪੀਲ ਕਰਦੇ ਹਾਂ, ਉਹ ਨੌਕਰੀ ਇਹਨਾਂ ਨੂੰ ਜਲਦੀ ਤੋਂ ਜਲਦੀ ਦੇ ਦੇਣੀ ਚਾਹੀਦੀ ਹੈ। ਇਹ ਅੱਜ ਚੱਕ ਚੈੱਕ ਹੈ ਜਿਹੜਾ ਪੰਜ ਲੱਖ ਦਾ ਸਰਕਾਰ ਅੱਜ ਦੇ ਦੇ ਕੇ ਜਾ ਰਹੀ ਹੈ। ਐਮਐਲਏ ਸਾਹਿਬ ਅੱਜ ਇੱਥੇ ਪਹੁੰਚੇ ਹੋਏ ਨੇ ਚੈੱਕ ਦੇਣ ਵਾਸਤੇ ਤੇ ਸਾਡੀ ਸਾਰੀ ਸਮੂਹ ਸਿੱਧੂ ਜਥੇਬੰਦੀ ਵੀ ਇੱਥੇ ਪਹੁੰਚੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਲਾਲ ਕੌਰ, ਐਮਐਲਏ ਘਨੌਰ ਤੋਂ। ਸਰਦਾਰ ਸੁਰਿੰਦਰਪਾਲ ਸਿੰਘ ਜੀ ਆਕੜੀ, ਜੋ ਕਿਸਾਨੀ ਸੰਘਰਸ਼ ਦੌਰਾਨ ਸ਼ਹੀਦ ਹੋ ਗਏ ਸੀ, ਉਹਨਾਂ ਦੇ ਪਰਿਵਾਰ ਨੂੰ ਅੱਜ ਸਾਰੀ ਜਥੇਬੰਦੀ, ਸਿੱਧੂਪੁਰ ਜਥੇਬੰਦੀ ਵੀ, ਸਾਰੀਆਂ ਕਿਸਾਨ ਜਥੇਬੰਦੀਆਂ ਹੋਰ ਵੀ ਨੇ, ਪ੍ਰਧਾਨ ਸਾਹਿਬ ਆਏ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਪੰਜ ਲੱਖ ਰੁਪਏ ਦੀ ਜਿਹੜੀ ਸਹਾਇਤਾ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਅੱਜ ਭੇਜੀ ਗਈ ਹੈ। ਤਹਿਸੀਲਦਾਰ ਸਾਹਿਬ ਆਏ ਨੇ। ਮਾਤਾ ਜੀ ਚਰਨਜੀਤ ਕੌਰ ਸ਼ਹੀਦ ਸੁਰਿੰਦਰਪਾਲ ਸਿੰਘ ਸੋਹੀ ਸਾਹਿਬ ਆਕੜੀ ਤੋਂ, ਸੋ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਘਰ ਆ ਕੇ ਜਿਹੜੀ ਮਦਦ ਕੀਤੀ ਗਈ ਹੈ।
ਚਰਨਜੀਤ।
ਸੋ ਮੈਂ ਸਾਰੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਖੜੀ ਹੈ, ਕਿਸਾਨ ਜਥੇਬੰਦੀਆਂ ਦੇ ਆਗੂ ਖੜੇ ਨੇ, ਸਾਡੇ ਅਫਸਰ ਸਾਹਿਬਾਨ ਖੜੇ ਨੇ, ਸਾਡੇ ਮੀਡੀਆ ਵਾਲੇ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪਰਿਵਾਰ ਦੇ ਨਾਲ ਪਹਿਲਾਂ ਵੀ ਖੜੇ ਸੀ ਤੇ ਅੱਜ ਵੀ ਜਿਹੜੇ ਨਾਲ ਖੜੇ ਆ। ਸੋ ਸਾਰੇ ਆਕੜੀ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।